ਸੇ ਗੁਰ ਕਾ ਪਲ ਬਲ ਜਾਈਏ ਕਵਨ ਕਵਨ ਕਵ ਕੀ ਕਹਣਾ ਚਾਹੁੰਦੇ ਜੀ ਤੁਹਾਨੂੰ ਬਰੀਫ ਦੇ ਵਿੱਚ ਦੱਸ ਹੀ ਦਿੱਤਾ ਕਿ ਪਰਿਵਾਰ ਵੱਲੋਂ ਸ਼ੁਕਰਾਨੇ ਵਜੋਂ ਅਰਦਾਸ ਕਰਵਾਈ ਹੈ ਤੇ ਜਿਹੜਾ ਇਹ ਮਹੀਨਾ ਚੱਲ ਰਿਹਾ ਹੈ ਲਾਸਾਨੀ ਸ਼ਹਾਦਤ ਦਾ ਜੁੜ ਮੇਲਾ ਉਹਨੂੰ ਵੀ ਸਮਰਪਿਤ ਅਸੀਂ ਅਰਦਾਸ ਕਰਦੇ ਆ ਕਿ ਸਾਡੀ ਸਾਂਝੀ ਵਾਲਤਾ ਐਵੇਂ ਜਿਵੇਂ ਬਣੀ ਰਹੇ ਤਾਂ ਕਿ ਜਿਹੜਾ ਆਉਣ ਵਾਲਾ ਸਮਾਂ ਹੈਗਾ ਔਖਾ ਆ ਰਿਹਾ ਤੇ ਉਹਦੇ ਵਿੱਚ ਸਾਨੂੰ ਪਰਮਾਤਮਾ ਸਤਿਗੁద్ధి ਬਖਸ਼ੇ ਤੇ ਪਿਆਰ ਮਿਲਵਰਤਨ ਨਾਲ ਅਸੀਂ ਸਾਰੇ ਇਸ ਪੰਜਾਬ ਦੀ ਧਰਤੀ ਨੂੰ ਇਹਦੇ ਅਮਨ ਸ਼ਾਂਤੀ ਕਾਇਮ ਰੱਖੀਏ ਸੋ ਇਸੇ ਅਰਦਾਸ ਸਾਡੀ ਇੱਥੇ ਅ ਲਈ ਅਸੀਂ ਇੱਥੇ ਆਏ ਹਾਂ ਸੋ ਨਵ ਨਵ ਕੀ ਆ ਰਿਹਾ ਜੀ ਅ ਮਾਰਚ ਅਪ੍ਰੈਲ ਦੇ ਵਿੱਚ ਮੇਰੀ ਫਿਲਮ ਆ ਰਹੀ ਹੈ ਜੀ ਸਿੰਘਮ 3 ਸੋ ਉਹਦੀ ਤਿਆਰੀਆਂ ਨੇ ਸੋ ਆਉਣ ਵਾਲਾ ਸਾਲ ਕਈ ਫਿਲਮਾਂ ਆ ਰਹੀਆਂ ਨੇ ਸੋ ਪਰਮਾਤਮਾ 'ਗੇ ਅਰਦਾਸ ਹੈ ਕਿ ਕੁਝ मीनिंगफुल ਫਿਲਮਾਂ ਕਲੰਦਾ ਬਲਬਖਸ਼ਣ ਤਾਂ ਕਿ ਫਿਲਮਾਂ ਦੇ ਜ਼ਰੀਏ ਕੋਸ਼ਿਸ਼ ਸਮਾਜ ਦਾ ਦੀ ਸੇਵਾ ਵੀ ਹੋ ਸਕੇ ਸੋ ਸੋ ਇਸ ਤਰੀਕੇ ਦੀ ਕੋਸ਼ਿਸ਼ ਹੈਗੀ ਆ ਇਹਨਾਂ ਦੀ ਸਰਪ੍ਰਸਤੀ ਹੇਠ ਸਰੋਤਿਆਂ ਨੂੰ ਕੀ ਆਪਣੇ ਅਪੀਲ ਕਰਨਾ ਚਾਹੁੰਦੇ ਸਰੋਤਿਆਂ ਨੂੰ ਸੁਣਨ ਵਾਲੇ ਤੇ ਦੇਖਣ ਵਾਲੇ ਜਿੰਨੇ ਵੀ ਆ ਕੇ ਚੰਗਾ ਸੁਣੋ ਤੇ ਚੰਗਾ ਵੇਖੋ ਜੀ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਮਾਸਟਰ ਮਿੱਠ ਸਿੰਘ ਕਾਨੇ ਕੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਇਹ ਹਲਕਾ ਮਾਨਸਾ ਅੱਜ ਅਸੀਂ ਦਰਬਾਰ ਸਾਹਿਬ ਵਿਖੇ ਆ ਕੱਲ ਉਤੋਂ ਪਾਠ ਆਰੰਭ ਕਰਾਇਆ ਗਿਆ ਜਿਹਦਾ ਸਵੇਰੇ ਇਹ ਭੋਗ ਪਵੇਗਾ ਤੇ ਇਸ ਮੌਕੇ ਅਸੀਂ ਪਰਿਵਾਰ ਸਮੇਤ ਇੱਥੇ ਪਹੁੰਚੇ ਹੋਏ ਆ ਤੇ ਅਸੀਂ ਅਰਦਾਸ ਕਰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਸਿੱਖ ਪੰਥ ਤੇ ਮਿਹਰ ਰੱਖੇ ਔਰ ਇਹ ਸਹੀਦੀ ਦਿਹਾੜਾ ਚੱਲ ਰਿਹਾ ਹੈਗਾ ਅਸੀਂ ਦਿਹਾੜੇ ਮੌਕੇ ਮੈਂ ਸਮੁੱਚੇ ਪੰਥ ਨੂੰ ਬੇਨਤੀ ਕਰਦਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਜੋ ਸਹੀਦੀ ਦਿਹਾੜੇ ਚੱਲ ਰਹੇ ਨੇ ਇੱਥੇ ਮਠਾਪਕ ਪੋਪ ਕੰਮ ਵਗੈਰਾ ਨਾ ਪਕਾਏ ਜਾਣ ਔਰ ਸਹੀਦੀ ਦਿਹਾੜਾ ਜਿਹੜਾ ਉਹ 15 ਦਿਨਾਂ ਲਗਾਤਾਰ ਪਾਠ ਕਰਕੇ ਜੀਵਨਾ ਜਿਹੜਾ ਉਹ ਹਰ ਸਿੱਖਾ ਬਤੀਤ ਕਰੇ ਤੇ ਸਾਡੇ ਬਹੁਤ ਹੀ ਸਤਕਾਰਯੋਗ ਸਹਿਬਜ਼ਾਦਿਆਂ ਨੂੰ ਜੋ ਸਾਹ ਹਾਦੇ ਇਹ ਦਿਨ ਲਗੇ ਉਹ ਯਾਦ ਕੀਤਾ ਜਾਵੇ ਇਹ ਇਨੇ ਕਹਿੰਦਾ ਹਾਂ ਮੈਂ ਆਸ ਕਰਦਾ ਆ ਕਿ 31 ਦਸੰਬਰ ਤੱਕ ਸਮੁੱਚੀ ਸਿੱਖ ਕੌਮ ਆ ਉਹ ਸੀਧੀ ਦਿਹਾੜੇ ਨੂੰ ਸਮਰਪਿਤ ਹੋ ਕੇ ਤੇ ਗੁਰੂ ਨੂੰ ਸਮਰਪਿਤ ਰਹੇਗੀ ਤੇ ਸਾਹਿਬ ਜੀ ਆ ਜੀ ਦੀ ਦਿਹਾੜਾ ਆਜਾਦ ਰੱਖ ਰੱਖਦਿਆਂ ਹੋਇਆਂ ਅਨ ਸਮਾਜ ਲਈ ਆਪਣਾ ਬਣਦਾ ਯੋਗਦਾਨ ਪਾਵੇਗੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ